11 ਮਾਰਚ 2024, ਦਿਨ ਸੋਮਵਾਰ, ਸਬਜ਼ੀ ਮੰਡੀ ਫਰੀਦਕੋਟ। ਫੁੱਲ ਗੋਭੀ ਦੇ ਭਾਅ ਵਿੱਚ ਆਈ ਤੇਜ਼ੀ। ਫੁੱਲ ਗੋਭੀ ਵਿਕੀ 25 ਤੋਂ 30 ਰੁਪਏ ਕਿਲੋ। ਹਰਾ ਮਟਰ ਪਿਲਸਨ ਵਿਕਿਆ 32 ਤੋਂ 35 ਰੁਪਏ ਕਿਲੋ। ਸਲਗਮ ਵਿਕਿਆ 8 ਤੋਂ 10 ਰੁਪਏ ਕਿਲੋ। ਹਰੀ ਮਿਰਚ ਦਾ ਬਾਜ਼ਾਰ ਰਿਹਾ 48 ਤੋਂ 50 ਰੁਪਏ ਕਿਲੋ। ਮੂਲੀ ਵਿਕੀ 7 ਤੋਂ 8 ਰੁਪਏ ਕਿਲੋ। ਇੱਕ ਨੰਬਰ ਗਾਜਰ ਵਿਕੀ 8 ਤੋਂ 10 ਰੁਪਏ ਕਿਲੋ। ਚੱਪਣ ਟਿੰਡੇ ਦਾ ਬਾਜ਼ਾਰ ਰਿਹਾ 30 ਤੋਂ 32 ਰੁਪਏ ਕਿਲੋ। ਭਿੰਡੀ ਦਾ ਬਾਜ਼ਾਰ ਰਿਹਾ 65 ਤੋਂ 70 ਰੁਪਏ ਕਿਲੋ। ਟਮਾਟਰ ਵਿਕਿਆ 25 ਤੋਂ 28 ਰੁਪਏ ਕਿਲੋ। ਹਰੇ ਧਨੀਏ ਦਾ ਭਾਅ ਰਿਹਾ 15 ਤੋਂ 18 ਰੁਪਏ ਕਿਲੋ। ਅਦਰਕ ਵਿਕਿਆ 110 ਤੋਂ 120 ਰੁਪਏ ਕਿਲੋ। ਖੀਰਾ ਵਿਕਿਆ 25 ਤੋਂ 30 ਰੁਪਏ ਕਿਲੋ। ਚੈਣੀ ਖੀਰੇ ਦਾ ਭਾਅ ਰਿਹਾ 30 ਤੋਂ 35 ਰੁਪਏ ਕਿਲੋ। ਲਸਣ ਵਿਕੀ 140 ਤੋਂ 150 ਰੁਪਏ ਕਿਲੋ। ਬੰਦ ਗੋਭੀ ਦਾ ਭਾਅ ਰਿਹਾ 12 ਤੋਂ 13 ਰੁਪਏ ਕਿਲੋ। ਚਿੱਟਾ ਆਲੂ ਵਿਕਿਆ 600 ਨੂੰ ਗੱਟਾ, 650 ਨੂੰ ਗੱਟਾ। ਲਾਲ ਦਾ ਵੀ ਸੇਮ ਭਾਅ ਰਿਹਾ, 600 ਨੂੰ ਗੱਟਾ, 700 ਨੂੰ ਗੱਟਾ। ਪੇਠਾ ਵਿਕਿਆ 18 ਤੋਂ 20 ਰੁਪਏ ਕਿਲੋ। ਪੁਦੀਨਾ ਵਿਕਿਆ 30 ਤੋਂ 32 ਰੁਪਏ ਕਿਲੋ। ਲੌਕੀ ਦਾ ਭਾਅ ਰਿਹਾ 20 ਤੋਂ 22 ਰੁਪਏ ਕਿਲੋ। ਹਰਾ ਪਿਆਜ਼ ਵਿਕਿਆ 22 ਤੋਂ 24 ਰੁਪਏ ਕਿਲੋ। ਭੁਰਥਾ ਵਿਕਿਆ 18 ਤੋਂ 19 ਰੁਪਏ ਕਿਲੋ। ਚੁਕੰਦਰ ਵਿਕਿਆ 20 ਤੋਂ 21 ਰੁਪਏ ਕਿਲੋ। ਛੋਲੀਆ ਵਿਕਿਆ 17 ਤੋਂ 18 ਰੁਪਏ ਕਿਲੋ। ਨਿੰਬੂ ਵਿਕਿਆ 35 ਤੋਂ 40 ਰੁਪਏ ਕਿਲੋ। ਮਸ਼ਰੂਮ ਵਿਕੀ 110 ਤੇ 120 ਰੁਪਏ ਕਿਲੋ। ਹਾਈਬ੍ਰਿਡ ਗਵਾਰਾ ਵਿਕਿਆ 70 ਤੋਂ 75 ਰੁਪਏ ਕਿਲੋ। ਕਟਹਲ ਦਾ ਭਾਅ ਰਿਹਾ 50 ਤੋਂ 55 ਰੁਪਏ ਕਿਲੋ। ਨਾਸਕ ਦਾ ਪਿਆਜ਼ ਵਿਕਿਆ 22 ਤੋਂ 24 ਰੁਪਏ ਕਿਲੋ। ਸੀਕਰ ਦਾ ਪਿਆਜ਼ ਵਿਕਿਆ 15 ਤੋਂ 16 ਰੁਪਏ ਕਿਲੋ। ਨਾਰੀਅਲ ਦਾ ਪੀਸ ਵਿਕਿਆ 25 ਤੋਂ 28 ਰੁਪਏ ਪੀਸ। ਇੱਕ ਨੰਬਰ ਕਿੰਨੂ ਦਾ ਭਾਅ ਰਿਹਾ 18 ਤੋਂ 20 ਰੁਪਏ ਕਿਲੋ। ਡੇਢ ਨੰਬਰ ਕਿੰਨੂ ਵਿਕਿਆ 14 ਤੋਂ 15 ਰੁਪਏ ਕਿਲੋ। ਅਨਾਨਾਸ ਦਾ ਭਾਅ ਰਿਹਾ 40 ਤੋਂ 42 ਰੁਪਏ ਕਿਲੋ।
35 ਰੁਪਏ ਕਿਲੋ ਵੇਚਿਆ, 30 ਰੁਪਏ ਕਿਲੋ।
ਸੇਬ ਵਿਕਿਆ 90 ਤੋਂ 100 ਰੁਪਏ ਕਿਲੋ। ਅਮਰੂਦ ਵਿਕਿਆ 45 ਤੋਂ 50 ਰੁਪਏ ਕਿਲੋ। ਪਪੀਤੇ ਦਾ ਭਾਅ ਰਿਹਾ 21 ਤੋਂ 22 ਰੁਪਏ ਕਿਲੋ। ਅਨਾਰ ਦਾ ਭਾਅ ਰਿਹਾ 90 ਤੋਂ 100 ਰੁਪਏ ਕਿਲੋ। ਸੈਂਚਰੀ ਵਿਕੀ 25 ਤੋਂ 28 ਰੁਪਏ ਕਿਲੋ। ਚੀਕੂ ਦਾ ਭਾਅ ਰਿਹਾ 22 ਤੋਂ 25 ਰੁਪਏ ਕਿਲੋ। ਸੰਤਰਾ ਵਿਕਿਆ 45 ਤੋਂ 50 ਰੁਪਏ ਕਿਲੋ। ਹਰੇ ਅੰਗੂਰ ਦਾ ਭਾਅ ਰਿਹਾ 50 ਤੋਂ 55 ਰੁਪਏ ਕਿਲੋ। ਕਾਲਾ ਅੰਗੂਰ ਵਿਕਿਆ 90 ਤੋਂ 100 ਰੁਪਏ ਕਿਲੋ। Thank you.